ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ ਸਵੇਰੇ ਸਵੇਰੇ। ਇੱਥੇ ਪੱਕ ਰਹੇ ਸੀਗੇ ਪ੍ਰਸ਼ਾਦੇ, ਪਰੌਂਠੇ, ਤੇ ਫਿਰ ਆਪਾਂ ਆ ਗਏ ਸੀਗੇ ਕੰਮ ਨਿਬੇੜ ਕੇ। ਹੁਣ ਪਰੌਂਠੇ ਲਾਉਣੇ ਆ, ਫਿਰ ਦੁਪਹਿਰ ਦਾ ਦਾਲ ਸਬਜ਼ੀ ਕੀ ਬਣਾਉਣਗੇ, ਚਲੋ ਨਾਲ ਲੱਗ ਜਾਂਗੇ।
ਅਸੀਂ ਰੋਟੀ ਜਾਣ ਲੱਗ ਗਈ ਤੇ ਨਾ।
ਕੋਈ ਨਾ, ਉਹ ਜ਼ਿਆਦੇ ਲਾ ਗਿਆ। ਉਰਾਂ ਨੂੰ ਪਾ ਦੇ ਭੈਣੇ।
ਕੁਛ ਨਹੀਂ ਹੁੰਦਾ, ਫਿਰ ਉਹ ਰੋਟੀਆਂ ਕੱਚੀਆਂ ਕੱਚੀਆਂ ਜਿਹੀਆਂ ਰਹਿ ਰਹੀਆਂ ਤੇ ਮੈਂ ਇਹ ਸੇਕ ਭਾਲਦੀ ਆ ਰੋਟੀ ਦਾਲ ਵਾਲੀ। ਮਿਰਚੀਆਂ ਮੈਂ ਤਾਂ ਲੈਣੀ ਆ, ਨਹੀਂ ਲਾਉਣੀ ਹੈ ਨਾ।
ਚੱਲ ਕਿਹੜਾ ਹਾਲ ਬਣਾਉਣਾ।
ਫਿਰ ਮੈਂ ਤਾਂ ਆਥਣ ਤੱਕ ਕਿਸੇ ਨੇ ਨਹੀਂ ਖਾਣਾ।
ਕਿਵੇਂ? ਆਪ ਘੱਟ ਹੈ, ਸਾਰੇ ਲੋਕਾਂ ਨੂੰ ਪਤਾ ਹੈ। ਭਰਦੀ ਉਹ ਹੈ।
ਆ ਜਾ ਨੀ, ਕੱਦੇ ਨਹੀਂ ਗਿਆ ਤੈਨੂੰ। ਜਿਹੜਾ ਤੇਰਾ ਮੈਂ ਵੀ ਕਰਕੇ ਆਈ ਆਂ, ਮੈਂ ਦੱਸ।
ਘਰ ਦਾ।
ਦੇਖੀ ਤਾਂ ਮੈਂ 2 ਦਿਨ ਹੋ ਗਏ ਤਾਂ।
ਵੀਰਾ, ਡੱਕਾ ਗਾਹਾਂ ਕਰ ਜਾ।
ਆਪਾਂ ਭੋਗ ਨਹੀਂ ਲਵਾਉਂਦੇ, ਦਾਲ ਜੂਠੀ ਹੈ।
ਨਾ ਨਾ, ਆਹ ਆਟਾ ਥੋੜਾ ਨਾ
ਬਹੁਤ ਆ, ਮੁੱਕਦਾ ਨਹੀਂ।
ਗਰਮ ਕਰਤੀ ਦਾਲ ਨਾ।
ਚੱਲ ਜਿਹੜੀ ਕੋਈ ਖਾਣਾ ਖਾ ਲੈ। ਇਹਦਾ ਰੰਗ ਹੋ ਗਿਆ।
ਸਾਰਾ ਕੁਛ। ਲਾਲ ਮਿਰਚਾਂ ਪਾਈਆਂ ਨੇ ਅੱਜ, ਹਨਾ? ਹਰੀਆਂ ਕੱਟੀਆਂ ਨਹੀਂ ਤੀਆਂ। ਕਿਉਂ? ਹਰੀਆਂ ਕਾਹਤੇ ਨਹੀਂ ਪਾਈਆਂ?
ਹੈਂ, ਪਾਈਆਂ ਨਹੀਂ ਪੂਰੀਆਂ ਨਹੀਂ ਕਿਸੇ ਨੇ।
ਫਿਰ ਅੱਜ ਅਸੀਂ ਤਾਂ ਇਹ ਤੜਕਾ ਲਾ ਕੇ, ਹਰੀ ਮਿਰਚ ਪਾ ਕੇ, ਜੀਰਾ ਪਾ ਕੇ ਚੌਲਾਂ ਨੂੰ। ਤੁਸੀਂ ਫਿਰ ਦੂਜੇ ਬਣਾਉਣੇ ਆ, ਅਸੀਂ ਫਿੱਕੇ ਹੀ।
ਫਿੱਕੇ ਫੇਰ ਬਣਾਉਂਗੇ ਤੁਸੀਂ ਨਮਕੀਨ?
ਹਾਂ।
ਨਮਕੀਨ ਬਣਾਉਂਗੇ?
ਹਾਂ।
ਨਮਕੀਨ ਤਾਂ ਫਿਰ ਅਸੀਂ ਐਵੇਂ ਬਣਾਉਂਦੇ ਤੜਕਾ ਲਾ ਕੇ। ਮੈਂ ਕਿਹਾ ਫਿੱਕੇ ਬਣਾ ਰਹੇ ਹੋ।
ਫਿੱਕੇ।
ਹੋਰ ਖਾਂਦਾ ਨਹੀਂ ਵੀ ਦਾਲ ਨਾਲ ਬਣਾ ਰਹੇ ਹੋ ਕਿਤੇ ਸਬਜ਼ੀ ਨਾਲ?
ਦਾਲ ਥੋੜ੍ਹੀ, ਇਹ ਤਾਂ ਸਬਜ਼ੀ ਆ ਰਾਜਮਾਂਹ ਦੀ।
ਉਹਦੇ ਨਾਲ ਨਹੀਂ ਬਣਾ ਰਹੇ ਫਿੱਕੇ?
ਪਤਾ ਨਹੀਂ।
ਨਮਕੀਨ ਬਣਾਉਂਗੇ ਚੌਲ?
ਪਤਾ ਨਹੀਂ।
ਨਮਕੀਨ ਠੀਕ ਆ।
ਨਮਕੀਨ ਹੀ ਠੀਕ ਆ ਫਿਰ ਚਲੋ। ਪਰ ਐਂ ਕਰਾਂ, ਪਿਆਜ਼ ਉਹ ਕੱਟੀਏ, ਟਮਾਟਰ ਦੋ ਕੁ ਸਿੱਟ ਦਾਂਗੇ ਵਿੱਚ ਇਹਦੇ ਚਾਰ ਕੁ।
ਉਹ ਪਤਾ ਨਹੀਂ, ਉਹ ਕਹਿੰਦੀ ਪਾਉਣੇ ਨਹੀਂ, ਪੁੱਛ ਲਾ। ਗਾੜ੍ਹੀ ਜਿਹੀ ਹੋ ਗਈ ਹੈ ਨਾ। ਚੱਲ ਇੱਕ ਚੱਕੀ ਪਾ ਦੋ, ਧੋਤੇ ਵੀ ਤਾਂ ਹੈਗੇ ਨੇ। ਪਾਣੀ
ਹਾਂ, ਵਿੱਚ ਖਰਾਬ ਹੋ
ਇੱਥੇ ਧਰ ਲਾ। ਧੋਤੇ ਨਹੀਂ ਵੀ, ਦੋ ਤਿੰਨ ਵਾਰੀ ਧੋ ਲਏ ਤੇ ਮੈਂ ਯਾਰ। ਪਾ ਦੋ, ਪਾ ਦੋ।
ਆ ਕਿੰਨੇ ਕੁ ਪਾਈਏ ਪਾਣੀ ਕਿਤੇ ਜੰਮੀ?
ਡੱਕੇ ਕੱਢ ਦੇ, ਹਵਾ ਨਿਕਲ ਜੂ, ਜ਼ਿਆਦੇ ਅੱਗ ਹੋ ਜੂਗੀ ਨਾ। ਆਹ ਭਾਫ ਜੀ ਨਾਲੇ ਬਣ ਜਾਣੇ ਨੇ ਤਾਂ ਬਸ।
ਮੋਟੀ ਮੋਟੀ ਅੱਗ ਕੱਢਦੀ ਬਸ।
ਹਾਂ ਹਾਂ, ਭਾਫ ਨਾਲੇ ਬਣ ਜਾਣੇ ਨੇ ਕੱਲੇ ਕੱਲੇ।
ਆਟੇ ਨੂੰ ਕਿਆ ਪਾਉਣਾ ਹੈ?
ਆਟੇ ਨੂੰ ਕਹਿ ਦੇਣਾ ਜੀ ਮੈਂ।
ਅੰਦਰ ਇਹਨੂੰ ਕਹਿ
ਆਟਾ ਹੈ ਨਹੀਂ ਜੀ ਹੋਰ।
ਚੱਲੀਏ। ਇੱਧਰ ਪਾਉਣਾ ਪੀਪਾ। ਇੱਧਰ ਨੂੰ ਚੱਲੀਏ। ਤੇ ਲੋ ਜੀ ਵਾਹਿਗੁਰੂ ਜੀ, ਆਪਾਂ ਦੁਪਹਿਰੇ ਆ ਗਏ ਸੀਗੇ ਘਰ। ਘਰ ਆ ਕੇ ਹੁਣ ਇਹ ਕੱਪੜੇ ਧੋਤੇ ਤੇ ਫਿਰ ਹੋ ਜਾਣਗੇ। ਜਾਂ ਤੇ ਮੈਂ ਧੋ ਗਈ ਸੀਗੀ, ਡੋਬ ਗਈ ਸੀਗੀ, ਵੈਸੇ ਮਸ਼ੀਨ 'ਚ ਧਰ ਗਈ ਸੀਗੀ। ਧਰ ਕੇ ਆ ਕੇ ਹੁਣ ਮੈਂ ਕਿਹਾ ਗੇੜਾ ਦੇ ਦਨੀ ਆ, ਹੁਣ ਤਾਂ ਗਰਮੀ ਵਾਧੂ ਪੈਂਦੀ ਆ। ਜਦ ਨੂੰ ਸ਼ਾਮ ਤੱਕ ਸੁੱਕ ਜਾਣੇ ਨੇ, ਜਦ ਨੂੰ ਆਵਾਂਗੇ, ਜਦ ਤੱਕ ਸੁੱਕ ਜਾਣੇ ਨੇ, ਪਾ ਜਾਣੇ ਨੇ। ਸੁੱਕੇ ਤਾਂ ਚੱਕ ਦਾਂਗੇ, ਜਿਹੜੇ ਥੋੜ੍ਹੇ ਜਿਹੇ ਗਿੱਲੇ ਰਹਿਣਗੇ ਉਹ ਚੱਲ ਪਏ ਰਹਿਣਗੇ, ਆ ਕੇ ਚੱਕ ਲਾਂਗੇ। ਹੁਣ ਧਾਰਾਂ ਧੁਰਾਂ ਕੱਢਦੇ ਹਾਂ, ਧਾਰਾਂ ਕੱਢ ਕੇ ਫਿਰ ਜਾਵਾਂਗੇ 6 ਵਜੇ।
ਆਹ ਕਰਕੇ ਬਸ ਗੱਡੀ ਤੇ ਕੱਪੜਾ ਪਾ ਦਾਂ, ਪਾਲਸ਼ ਮਾਰੀ ਹੋਈ ਹੈ ਧੋ ਕੇ।
ਚੰਨ ਵੀਰ ਵਰਡਜ਼ ਰਿਸ਼ਵ। ਕਿੱਧਰੋਂ ਖੁੱਲੂ ਇਹ? ਅੱਛਾ, ਲੱਡੂ ਪੈਕ ਕਰੇ ਵੇ ਨੇ, ਮੱਠੀਆਂ, ਇਹ 'ਚ ਤਿਲ ਵਾਲੀਆਂ ਮੱਠੀਆਂ, ਹੋਰ ਵੀ ਆ ਕੁਛ, ਨੂਣ ਵਾਲੀਆਂ ਮੱਠੀਆਂ, ਹੋਰ ਵੀ ਆ ਕੁਛ। ਚੱਲ ਬਸ।
ਦੇਖ।
ਬਸ ਕਿੰਨਾ ਵਧੀਆ ਡੱਬਾ।
ਮੈਂ ਨਾ
ਬਹੁਤ ਸੋਹਣਾ।
ਉਹਨੂੰ ਉੱਪਰ ਰੱਖ ਲਓ।
ਦਾ ਦੇ ਬੂਆ।
ਇੱਕ ਲੱਡੂ ਦੇ ਦੇਣਾ ਹੁਣ।
ਤੇ ਲੋ ਜੀ ਵਾਹਿਗੁਰੂ ਜੀ, ਸਵੇਰੇ ਸਵੇਰੇ ਆ ਗਈ ਮਠਿਆਈ ਆਪਣੇ ਘਰੇ। ਹੁਣ ਆਪਾਂ ਚਾਹ ਪਾਣੀ ਪੀ ਕੇ, ਰੋਟੀ ਲਾ ਕੇ ਤੇ ਕੰਮ ਨਿਬੇੜ ਕੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਅੱਜ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਕਰਕੇ ਅੱਜ ਭੋਗ ਨੇ, ਪਰਸੋਂ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਤੇ ਅੱਜ ਹੁਣ ਲੰਗਰ ਪ੍ਰਸ਼ਾਦਾ ਪਕਾਉਣਗੀਆਂ ਬੀਬੀਆਂ ਬੜੀ ਤਵੀ ਤੇ, ਇੰਨੇ ਆਪਾਂ ਲੱਗ ਜਾਂਦੇ ਹਾਂ। ਉਸ ਤੋਂ ਬਾਅਦ ਫਿਰ ਹੋਰ ਬੀਬੀਆਂ ਆ ਜਾਣਗੀਆਂ ਹੈ ਨਾ, ਇੰਨੇ ਆਪਾਂ ਫਿਰ ਉੱਠ ਖੜਾਂਗੇ ਹੈ ਨਾ। ਜਦੋਂ ਹੋ ਜਾਣਗੀਆਂ ਬੀਬੀਆਂ, ਇੰਨੇ ਆਪਾਂ ਲੱਗ ਜਾਂਦੇ ਹਾਂ ਅਤੇ ਆਪਾਂ ਥੋੜ੍ਹਾ ਬਹੁਤਾ ਇੰਨੇ ਸੇਵਾ ਕਰ ਲੈਂਦੇ ਹਾਂ ਅਤੇ ਇੰਨੇ ਅਤੇ ਫਿਰ ਬੀਬੀਆਂ ਵਾਧੂ ਇਕੱਠੀਆਂ ਹੋ ਜਾਂਦੀਆਂ ਨੇ। ਹਲੇ ਬੀਬੀਆਂ ਆਈਆਂ ਨਹੀਂ ਹੈਗੀਆਂ, ਉਹਦੇ ਕਰਕੇ ਆਪਾਂ ਲੱਗ ਜਾਂਦੇ ਹਾਂ ਇੰਨੇ ਸੇਵਾ ਜਿੰਨੀ ਕੁ ਹੁੰਦੀ ਆ ਅਤੇ ਪਹਿਲਾਂ ਪਹਿਲਾਂ। ਅਤੇ ਲਓ ਜੀ, ਇੰਨੀ ਕਰੀਏ ਆਪਾਂ ਸੇਵਾ ਅਤੇ ਫਿਰ ਕਰਦੇ ਹਾਂ, ਦੇਖਦੇ ਹਾਂ ਆਪਾਂ ਹੈ ਨਾ। ਫਿਰ ਅੰਦਰ ਚਲੇ ਜਾਵਾਂਗੇ, ਅੰਦਰ ਗੁਰਦੁਆਰਾ ਸਾਹਿਬ 'ਚ ਅੰਦਰ ਚਲੇ ਜਾਵਾਂਗੇ ਜਦੋਂ ਬੀਬੀਆਂ ਜ਼ਿਆਦਾ ਇਕੱਠੀਆਂ ਹੋ ਜਾਣਗੀਆਂ। ਹਲੇ ਸਵੇਰੇ ਸਵੇਰੇ ਆਈਆਂ ਨੇ ਬੀਬੀਆਂ, ਹਲੇ ਕੰਮ ਕਾਰ ਕਰਦੀਆਂ ਹੋਣੀਆਂ ਵਿਚਾਰੀਆਂ, ਕੰਮ ਧੰਦੇ ਬਹੁਤ ਹੁੰਦੇ ਨੇ। ਮੈਂ ਤਾਂ ਵਿਹਲੀ ਹੈਗੀ ਹਾਂ ਭਾਈ, ਆ ਜਾਂਦੀ ਹਾਂ ਅਤੇ ਬੀਬੀਆਂ ਹੈਗੀਆਂ ਕੰਮ ਕਾਰ ਕਰਨ ਵਾਲੀਆਂ, ਆ ਜਾਣਗੀਆਂ, ਉਦੋਂ ਫਿਰ ਆਪਾਂ ਚਲੇ ਜਾਵਾਂਗੇ ਅੰਦਰ। ਅਤੇ ਲਓ ਜੀ ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਤ ਵੀਡੀਓ ਫਿਰ ਮੈਂ ਬਣਾਈ ਓ ਨਹੀਂ, ਦਿਨ ਦਿਨ ਦੀ ਬਣਾ ਲਈ ਸੀਗੀ। ਚਲੋ ਕੋਈ ਨਾ ਜੀ। ਅਤੇ ਹੁਣ ਆਪਾਂ ਥੋੜ੍ਹੇ ਬਹੁਤੇ ਪ੍ਰਸ਼ਾਦੇ ਥੱਲ ਦਨੇ ਹਾਂ, ਉਸ ਤੋਂ ਬਾਅਦ ਫਿਰ ਅੰਦਰ ਚਲੇ ਜਾਵਾਂਗੇ, ਬੈਠ ਜਾਂਗੇ। ਮੀਂਹ ਆ ਗਿਆ ਸੀਗਾ ਇਸੇ ਅੱਜ ਤਾਂ ਵੈਸੇ ਥੋੜ੍ਹਾ ਜਿਹਾ ਠੰਡੀ ਹੋ ਗਈ ਆ ਮੌਸਮ। ਕੱਲ੍ਹ ਬਹੁਤ ਗਰਮੀ ਸੀਗੀ, ਪਰਸੋਂ ਵੀ ਬਹੁਤ ਗਰਮੀ ਸੀਗੀ, ਕੱਲ੍ਹ ਵੀ ਸਵੇਰੇ ਸਵੇਰੇ ਹਵਾ ਚੱਲਦੀ ਸੀ, ਦੁਪਹਿਰ ਤੋਂ ਬਾਅਦ ਤਾਂ ਇੰਨੀ ਗਰਮੀ ਇੰਨੀ ਬਹੁਤ ਸੀਗੀ। ਅਤੇ ਚਲੋ ਅੱਜ ਵਾਹਿਗੁਰੂ ਨੇ ਕਿਰਪਾ ਕਰਤੀ, ਮੀਂਹ ਪੈ ਗਿਆ ਥੋੜ੍ਹਾ ਥੋੜ੍ਹਾ। ਅਤੇ ਲਓ ਜੀ।